ਦੋਸਤੋ, ਇਸ ਵੀਰ ਦੀ ਆਵਾਜ਼ ਸੁਣ ਕੇ ਮੈਂ ਕਹਿੰਦਾ ਵੀ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਸੱਚੀ ਬਹੁਤ ਸੋਹਣਾ ਗਾਇਆ ਇਸ ਵੀਰ ਨੇ। ਤਾਂ ਇਹ ਮਜ਼ਦੂਰੀ ਦਾ ਕੰਮ ਕਰਦਾ ਹੈ ਤੇ ਕਹਿੰਦੇ ਕਲਾ ਕਦੇ ਵੀ ਕਿਸੇ ਚੀਜ਼ ਦੀ ਮੁਹਤਾਜ ਨਹੀਂ ਹੁੰਦੀ, ਨਾ ਰੰਗ ਰੂਪ ਦੀ, ਨਾ ਉਮਰ ਦੀ, ਨਾ ਬੰਦੇ ਦੇ ਕਿੱਤੇ ਦੀ। ਤਾਂ ਇਸ ਤਰ੍ਹਾਂ ਹੀ ਇਹ ਲੇਬਰ ਕਰਨ ਵਾਲੇ ਵੀਰ ਦੀ ਆਵਾਜ਼ ਬਹੁਤ ਜ਼ਿਆਦਾ ਮਿੱਠੀ ਰਸ ਭਰੀ ਹੈ ਤੇ ਸੁਣ ਕੇ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਦੱਬ ਕੇ, ਕਮੈਂਟ ਇੱਕ ਮਿੱਠਾ ਜਿਹਾ ਸੋਹਣਾ ਜਿਹਾ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰੋ।
ਬੜਾ ਕਲਾਕਾਰ ਆ ਯਾਰ ਬੰਦਾ, ਗਰੀਬੀ ਨੇ ਮਾਰ ਲਿਆ ਬੰਦਾ। ਸੁਣਾ ਦੇ ਕੁਛ।
ਓਏ ਅੱਜ ਬੇਸ਼ੱਕ ਸਾਡਾ ਨਾਮ ਨਹੀਂ, ਪਰ ਇਹਨੇ ਵੀ ਗੁੰਮਨਾਮ ਨਹੀਂ। ਓ ਅੱਜ ਤੇਰੀ ਗੁੱਡੀ ਸਿਖਰਾਂ ਤੇ, ਹੋ ਕੱਲ ਅਸੀਂ ਵੀ ਸਾ ਜਾਣਾ ਹੋ। ਜਦ ਰੱਬ ਦੀ ਹੋ ਗਈ ਮਿਹਰ ਵਕਤ ਸਾਡਾ ਵੀ ਆ ਜਾਣਾ। ਜਦ ਰੱਬ ਦੀ ਹੋ ਗਈ ਮਿਹਰ ਵਕਤ ਸਾਡਾ ਵੀ ਆ ਜਾਣਾ ਓ।
ਵਾਹ ਬਾਈ, ਸਿਰੇ ਹੀ ਲਾ ਗਿਆ ਯਾਰ।
ਉਹ ਕਦੇ ਵੀ ਪਾਪਾਂ ਹੋ ਕਦੇ ਵੀ ਪਾਣੀ ਪੁਲਾਂ ਦੇ ਉੱਪਰੋਂ ਉਹ ਲੰਘਦੇ ਹੁੰਦੇ ਨੀ। ਉਹ ਫੁੱਲ ਕਾਗਜ਼ੀ ਕਦੇ ਸੁਗੰਧੀਆਂ ਵੰਡਦੇ ਹੁੰਦੇ ਨੀ। ਜੋ
ਸੁਗੰਧੀਆਂ ਵੰਡਦੇ ਹੁੰਦੇ ਨੀ।
ਜੋ ਫੁੱਲ ਟਾਹਣੀ ਤੋਂ ਟੁੱਟਿਆ ਏ ਆਖਰ ਮੁਰਝਾ ਜਾਣਾ।
ਉਹ ਜਦੋਂ ਰੱਬ ਦੀ ਹੋ ਗਈ ਵਕਤ ਸਾਡਾ ਵੀ
ਆ ਜਾਣਾ।
ਨਾ ਬੜਾ ਲਈ ਬਰਾਦਰੀ ਕਰ।
ਜਦ ਰੱਬ ਦੀ ਹੋ ਗਈ ਮਿਹਰ ਵਕਤ ਸਾਡਾ ਵੀ
ਆ ਜਾਣਾ।
ਬਸ ਤੇਰਾ ਤਾਂ ਆ ਗਿਆ ਲੈ ਬੇ, ਤੇਰਾ ਤਾਂ ਆ ਗਿਆ।
ਜਾਣਾ।
ਤੇਰਾ ਵੀ ਆਉਣ ਵਾਲਾ ਹੀ ਆ, ਬਸ ਟੈਨਸ਼ਨ ਨਾ ਲੈ, ਵਕਤ ਆਉਣ ਵਾਲਾ ਹੀ ਆ ਆਪਣਾ।